ਲੈ ਮਿੱਤਰੋ, ਅੱਜ ਫੇਰ ਗੰਨਾ ਪਿੰਡ ਦੇ ਵਿੱਚ ਮੇਲਾ ਲੱਗ ਗਿਆ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਗੰਨਾ ਪਿੰਡ ਕਿੱਥੇ ਪੈ ਜਾਂਦਾ ਹੈ। ਇਹ ਸਤਲੁਜ ਦੇ ਕੰਢੇ ਤੇ ਬਿਲਕੁਲ ਫਿਲੌਰ ਪੈ ਜਾਂਦਾ। ਫਿਲੌਰ ਦੇ ਬਿਲਕੁਲ ਲਾਗੇ ਤਿੰਨ ਕਿਲੋਮੀਟਰ ਦੀ ਦੂਰੀ ਤੇ ਤਲਬਨ ਰੋਡ ਤੇ ਪਹਿਲਾ ਪਿੰਡ ਗੰਨਾ ਪੈ ਜਾਂਦਾ। ਤੇ ਉਸੇ ਪਿੰਡ ਦੇ ਵਿੱਚ ਨਾ ਇਹ ਗੱਡੀਆਂ ਦਾ ਮੇਲਾ ਲੱਗਿਆ ਹੋਇਆ। ਜਿਵੇਂ ਉਧਰਲੇ ਪਾਸੇ ਵਰਨਾ ਖੜੀਆਂ ਨੇ ਦੋ, ਆਹ ਸਕਾਰਪੀਓ ਖੜੀ ਹੈ, ਐਕਸਯੂ ਵੀ ਖੜੀ ਹੈ, ਉਧਰਲੇ ਪਾਸੇ ਜਮਦੂਤ ਦਾ ਝੋਟਾ ਖੜਾ ਤੇ ਆਹ ਮਿੱਤਰੋ ਚਾਰ ਕੜਿਆਂ ਵਾਲੀ ਯਾਨੀ ਕਿ ਆਡੀ ਖੜੀ ਹੈ, ਇੱਧਰ ਫੇਰ ਖੜੀ ਹੈ ਸਕਾਰਪੀਓ ਗੱਡੀ ਤੇ ਨਾਲ ਖੜੀ ਹੈ ਕਾਲੇ ਰੰਗ ਦੀ ਸਫਾਰੀ ਉੱਤੇ ਬੱਤੀ ਸਰਕਾਰੀ, ਇਧਰਲੇ ਪਾਸੇ ਕਰੂਜ਼ ਖੜੀ ਹੈ ਤੇ ਐਕਸਯੂ ਵੀ ਖੜੀ ਹੈ, ਉਧਰ ਸਵਿਫਟ ਖੜੀ ਹੈ। ਤੇ ਜਿਹੜੀ ਆਹ ਗੱਡੀ ਖੜੀ ਹੈ ਨਾ ਮਿੱਤਰੋ, ਆਹ ਤਾਂ ਹਰੇਕ ਸੱਜਣ ਦੇ ਦਿਲ ਦੇ ਵਿੱਚ ਵਸੀ ਹੋਈ ਹੈ, ਕਿਉਂਕਿ ਇਹਦਾ ਨੰਬਰ ਤਿੰਨ ਜ਼ੀਰੋ ਆ ਪਿੱਛੇ ਅੱਠ ਵੱਲੀ ਕੰਮ ਉਹ ਹੋਇਆ ਪਿਆ।
ਪਟੇ ਨੰਬਰ ਲੱਗ ਦੇਣਾ, ਗੱਡੀ ਲੱਗ ਦੇਣੀ ਆ ਇਹ।
ਅਸਾ ਨੰਬਰ ਅਲੱਗ ਦੇਣਾ, ਗੱਡੀ ਅਲੱਗ ਦੇਣੀ ਆ।
ਲੱਗ ਦੇਣੀ ਆ, ਹਾਂ।
ਲੈ ਮਿੱਤਰੋ, ਗੱਲਾਂ 'ਚ ਦੋ ਹੋਣੀਆਂ ਨੇ ਬਈ, ਆਪਾਂ ਸ਼ੁਰੂਆਤ ਇਹ ਤੋਂ ਕਰ ਦਿੰਦੇ ਆ। ਲੈ ਦੱਸੋ ਫਿਰ ਕਿੰਨਾ ਮਾਡਲ ਆ, ਕੀ ਗੱਲਬਾਤ ਬਣਨੀ ਆ?
ਕਰ ਲਾ ਸ਼ੁਰੂ। ਦੋ ਹਜ਼ਾਰ ਤੇਰਾਂ ਮਾਡਲ ਆ।
ਤੇਰਾਂ ਮਾਡਲ, ਓਕੇ।
ਹਾਂਜੀ। ਤੇ ਟਾਇਰ ਲੋਏ ਦਿਖਾ ਕਿਹੜੇ ਲੱਗੇ ਆ, ਟੌਪ ਦੇ ਲੱਗੇ ਆ, ਵੀਹ ਇੰਚੀ ਐਨ।
ਅੱਛਾ, ਟੌਪ ਦੇ ਲਾਏ ਟਾਇਰ ਲੱਗੇ ਹੋਏ ਆ। ਓਕੇ।
ਤੇ ਸਾਢੇ ਸੱਤ ਲੱਖ ਦੀ ਇਹ ਦੇਵਾਂਗੇ ਕਾਰ ਬਿਨਾਂ ਨੰਬਰ ਤੋਂ।
ਬਿਨਾਂ ਨੰਬਰ ਤੋਂ ਸਾਢੇ ਸੱਤ ਲੱਖ ਦੀ,
ਹਾਂ, ਆ ਨੰਬਰ ਲਵਾ ਕੇ ਦਵਾਂਗੇ।
ਨੰਬਰ ਲਵਾ ਕੇ ਦਵਾਂਗੇ।
ਹਾਂ, ਜਿਹੜਾ ਜਿੱਦਾਂ ਲੁਧਿਆਣੇ ਦਾ ਜੋ ਲੱਗਾ, ਲੁਧਿਆਣੇ ਦੀ ਸੀਰੀਜ਼ ਲੱਗਣੀ ਹੈ ਤੇ ਜੋ ਵੀ ਲੱਗਾ ਲਵਾ ਦਾਂਗੇ।
ਹਾਂ ਹਾਂਜੀ, ਓਕੇ, ਠੀਕ ਹੈ ਜੀ।
ਤੇ ਜਿਹੜੀ ਨੰਬਰ ਦੀ ਕੀਮਤ ਆ ਡੇਢ ਲੱਖ ਆ।
ਅੱਛਾ, ਜੇ ਕਿਸੇ ਨੇ ਇਹ ਨੰਬਰ ਲੈਣਾ ਇਕੱਲਾ ਤਾਂ ਆਪਾਂ ਦਵਾਂਗੇ ਡੇਢ ਲੱਖ ਦੇ ਵਿੱਚ, ਤੇ ਗੱਡੀ ਦਵਾਂਗੇ ਸਾਢੇ ਸੱਤ ਲੱਖ ਦੀ।
ਹਾਂ, ਡੇਢ ਲੱਖ ਦੇ ਵਿੱਚ ਕੱਲਾ ਨੰਬਰ,
ਜੇ ਕਿਸੇ ਨੇ ਦੋਨੇ ਹੀ ਇਸੇ ਤਰ੍ਹਾਂ ਲੈ ਜਾਣੇ ਹੋਏ ਫੇਰ ਕਿੰਨੇ ਦੀ ਬਣੂਗੀ?
ਗੱਡੀ ਨੰਬਰ ਤੋਂ ਬਿਨਾਂ। ਫਿਰ ਲਾ ਲਾ ਟੋਟਲ ਪਲੱਸ ਕਰ ਲਾ ਸਾਢੇ ਸੱਤ, ਅੱਠ, ਨੌ ਲੱਖ, ਨੌ ਲੱਖ ਦੀ ਵਿੱਚੇ ਨੰਬਰ ਦੇ ਦਾਂਗੇ।
ਪਲੱਸ ਕਰ ਲਈਏ, ਸਾਢੇ ਸੱਤ, ਅੱਠ, ਨੌ, ਨੌ ਲੱਖ ਦੀ ਗੱਡੀ ਬਣੂ। ਲੈ ਮਿੱਤਰੋ, ਤਿੰਨ ਜ਼ੀਰੋਆਂ ਪਿੱਛੇ ਅੱਠ ਬੱਲੀਏ ਕੰਮ ਹੋਇਆ ਪਿਆ। ਤੇ ਜੇ ਇਸੇ ਤਰ੍ਹਾਂ ਸਮੇਤ ਨੰਬਰ ਗੱਡੀ ਲੈ ਜਾਣੀ ਆ ਨੌ ਲੱਖ ਦੇ ਵਿੱਚ ਦਊ, ਨਾਮ ਆਪਾਂ ਕਰਵਾ ਕੇ ਦੇਵਾਂਗੇ।
ਹਾਂ, ਨੌ ਲੱਖ ਦੇ ਸਮੇਂ ਨੰਬਰ। ਹਾਂਜੀ,
ਲੈ ਮਿੱਤਰੋ, ਨਾਮ ਤੁਹਾਡੇ ਹੋ ਕੇ ਗੱਡੀ ਇੰਨੇ ਦੇ ਵਿੱਚ ਦੇਣੀ ਆ। ਠੀਕ ਹੈ ਜੀ, ਡਾਣਾ ਗੱਲ।
ਠੀਕ ਹੈ ਜੀ, ਡਨ ਆ। ਗੱਡੀ ਦਿਖਾ ਦੇ ਐਨ ਅੰਦਰੋਂ ਬਾਹਰੋਂ ਐਨ ਏ ਵਨ ਗੱਡੀ ਆ, ਨਵੀਂ ਆ, ਡੇਢ ਕੁ ਲੱਖ ਚੱਲੀ ਆ, ਗੱਡੀ ਬਹੁਤ ਵਧੀਆ ਆ, ਓਰੀਜਨਲ ਚੱਲੀ ਆ, ਸੀਟ ਸੂਟ ਕਵਰ ਨਵੇਂ ਆ, ਐਨ ਏ ਵਨ ਗੱਡੀ ਆ।
ਓਕੇ, ਹੂੰ ਕਰਵਾ ਦੇ ਬਾਈ ਚੈੱਕ। ਉਦਾਂ ਚੱਲ ਚਲਾਵੇ ਦੀ ਕਿਵੇਂ ਹੋ, ਕਿੰਨੀ ਕੁ ਚੱਲੀ ਹੋਣੀ ਹੈ ਗੱਡੀ ਇਹ ਬਾਈ? ਦਿਖਾ ਕਰਾਂ ਧਰਮ। ਹੂੰ ਦੇਖ, ਕਰਵਾ ਕਰਾਂ ਚੈੱਕ ਚਾਰੇ ਪਾਸੇ, ਜਾਨੀ ਕਿਤੇ ਗੇੜਾ ਦਿਆ, ਇਧਰਲੇ ਪਾਸੇ ਵੀ ਆ ਜਾ।
ਤੇ ਆ ਲਾਈਟਾਂ ਪਿੱਛੇ ਐਚ ਡੀ ਪਾਈਆਂ ਆ।
ਹੈਂ, ਓਕੇ,
ਹਾਂ,
ਦੇਖ, ਹੂੰ ਪਈ ਆ ਨਾ ਘੈਂਟ ਗੱਡੀ। ਤੇ ਬਈ ਹੁਣ ਐਂ ਕਰ, ਹੁਣ ਇਹ ਤੋਂ ਬਾਅਦ ਇਹਦੀ ਵੀ ਗੱਲ ਦੱਸ ਦਈਏ ਜਿਹੜੀ ਆਹ ਖੜੀ ਆ ਆਡੀ, ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਤੇ ਲਾਈਟਾਂ ਲੂਟਾਂ ਐਕਸਟਰਾ ਲਾਈਆਂ ਆ, ਠੀਕ ਹੈ।
ਹਾਂਜੀ, ਇਹਦੇ ਹੂੰ ਠੀਕ ਹੈ ਜੀ, ਓਕੇ,
ਤੇ ਰੈਪ ਕਰਾਈਓ ਆ ਕਾਰ, ਬਲੈਕ ਰੰਗ ਦੀ ਆ, ਨਵਾਂ ਰੰਗ ਪਿਆ ਥੱਲੇ ਬਿਲਕੁਲ ਬਲੈਕ, ਤੇ ਉੱਤੇ ਇਹ ਡੋਲੀਆਂ ਡਾਲੀਆਂ ਲਾਉਣ ਨੂੰ ਵਾਈਟ ਕਰਾਈ ਸੀ।
ਅੱਛਾ, ਠੀਕ ਹੈ ਜੀ,
ਇਹ ਜੇ ਲਾ ਕੇ ਲੈਣੀ ਆ ਲਾ ਕੇ ਮਿਲ ਜੂ, ਏਦਾਂ ਹੀ ਲੈਣੀ ਏਦਾਂ ਹੀ ਮਿਲ ਜੂ।
ਹੂੰ ਠੀਕ ਹੈ।
ਠੀਕ ਹੈ ਜੀ।
ਡਿਮਾਂਡ ਕੀ ਰਹੂ ਇਹ ਗੱਡੀ ਦੀ? ਇਹ
ਡਿਮਾਂਡ ਪੱਟੀ ਇਹਦੀ ਪਿਛਲੀ ਵਾਰ ਵੀ ਐਡ ਕੀਤੀ ਸੀਗੀ ਤੇ ਐਤਕੀ ਵੀ ਹੁਣ ਕਰਨੀ ਆ।
ਹਾਂਜੀ, ਹੂੰ
ਰੇਟ ਤਾਂ ਇਹਦਾ ਛੇ ਲੱਖ ਰੁਪਈਆ, ਬਾਕੀ ਮਾਣ ਤਾਣ ਕਰ ਦਾਂਗੇ ਆਏ ਬੰਦੇ ਦਾ।
ਛੇ ਲੱਖ ਰੁਪਏ ਰੇਟ ਹੈ। ਓਕੇ, ਮਾਡਲ ਦੱਸਿਆ, ਸਨਰੂਫ ਮਾਡਲ ਹੈ ਇਹ।
ਬਾਰਾਂ ਸਨਰੂਫ ਵਾਲਾ ਆ ਤੇ ਗੱਡੀ ਬਹੁਤ ਸਾਫ਼ ਆ, ਇਹ ਨਹੀਂ ਕਿ ਕੋਈ ਸਕ੍ਰੈਚ ਆ ਬਲੈਕ ਰੰਗ 'ਚ, ਜਿੱਦਾਂ ਐ ਨਵੇਂ ਟਾਇਰ ਲਾਏ
ਓਕੇ, ਟਾਇਰ ਟੂਰਾਂ ਦੀ ਕੀ ਕੰਡੀਸ਼ਨ ਹੈ ਇਹਦੀ? ਸਰ ਮੈਂ ਛੇ ਲੱਖ ਦਾ ਬਾਈ ਉਹਨਾਂ ਨੇ ਮੰਗਿਆ ਹੀ ਆ, ਕਦੇ ਮਾਣ ਤਾਣ ਵੀ ਹੋਊਗਾ।
ਤੇ ਸੱਠ ਹਜ਼ਾਰ ਚੱਲੀ ਸਿਰਫ, ਰਿਕਾਰਡ 'ਚ ਆ ਗੱਡੀ, ਕੰਪਨੀ ਰਿਕਾਰਡ 'ਚ ਸੱਠ A ਛੇ ਆਡੀ।
ਅੱਛਾ, ਏ ਛੇ ਮਾਡਲ ਆ ਨਾ ਇਹ? ਤੇ ਜਿਹੜੀ ਆਹ ਖੜੀ ਆ ਵੀ ਇਧਰਲੇ ਪਾਸੇ ਸਫਾਰੀ ਜਰ, ਹੁਣ ਆਹ ਵੀ ਦੱਸ ਦਈਏ ਕਰਾ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ।
ਗਿਆਰਾਂ ਮਾਡਲ, ਕੰਡੀਸ਼ਨ ਦੀ ਓਰੀਜਨਲ ਆ ਇਹ?
ਓਰੀਜਨਲ ਸਾਰੀ, ਟੱਚਿੰਗ ਹੈਗੀ ਆ, ਬੰਪਰ ਬੰਪਰ ਟੱਚਿੰਗ ਹੈਗੇ ਆ।
ਅੱਛਾ, ਹਾਂ।
ਤੇ ਉੱਦਾਂ ਗੱਡੀ ਓਰੀਜਨਲ, ਬਹੁਤ ਵਧੀਆ ਚਲਾਵੇ ਦੀ ਆ,
ਬਾਈ ਵਿੱਚੋਂ ਦਿਖਾਈ ਗੱਡੀ ਕਿੰਨੀ ਘੈਂਟ ਪਈ ਆ।
ਐਨ ਵਧੀਆ ਪਈ ਆ, ਸੀਟ ਸੂਟ ਕਵਰ ਨਵੇਂ ਆ, ਐਨ ਏ ਵਨ ਗੱਡੀ ਆ।
ਹਾਂ, ਨੰਬਰ ਇਹਦਾ ਕਿੱਥੋਂ ਦਾ ਬਾਈ?
ਨੰਬਰ ਇਹਦਾ ਪੀ ਬੀ ਜ਼ੀਰੋ ਛੇ ਆ।
ਪੀ ਬੀ ਜ਼ੀਰੋ ਛੇ, ਓਕੇ। ਤੇ ਬਾਈ ਕਿੰਨੇ ਦੀ ਬਣੂ ਇਹ ਗੱਡੀ ਦੱਸੋ?
ਇਹਦਾ ਪੱਟੀ ਸਵਾ ਕੁ ਦੋ ਲੱਖ ਮੰਗਦੇ, ਕਾਰ ਚਲਾਵੇ ਦੀ ਬਹੁਤ ਨਵੀਂ ਆ, ਲੋਹੇ ਟਾਇਰ ਪਾ ਕੇ ਦੇਣੇ।
ਦੋ ਹਜ਼ਾਰ ਦਸ ਮਾਡਲ ਹੈ, ਗਿਆਰਾਂ ਮਾਡਲ ਹੈ, ਸਵਾ ਸਵਾ ਦੋ ਲੱਖ ਮੰਗਦੇ ਆ।
ਗਿਆਰਾਂ, ਦੋ ਲੱਖ। ਹਾਂਜੀ।
ਓਕੇ। ਤੇ ਜਿਹੜੀ ਆਹ ਖੜੀ ਇਧਰਲੇ ਪਾਸੇ ਸਕੋਰਪੀਓ?
ਇਹ ਪੱਟੀ ਦੋ ਹਜ਼ਾਰ ਪੰਜ ਮਾਡਲ ਆ।
ਅੱਛਾ,
ਤੇ ਇਹਦੇ ਦੋ ਟਾਇਰ ਮੂਹਰਲੇ ਨਵੇਂ ਆ, ਪਿਛਲੇ ਅੱਧੇ ਆ।
ਹੂੰ,
ਤੇ ਗੱਡੀ ਇੰਜਣ ਦੀ, ਗੇਅਰ ਦੀ ਨਵੀਂ ਪਈ ਆ।
ਠੀਕ ਹੈ ਜੀ।
ਤੇ ਤੀਹ ਤਾਈਂ ਪਾਸਿੰਗ ਹੈ ਇਹਦੀ, ਤੀਹ ਤੱਕ ਪਾਸ ਆ ਇਹ।
ਤੀਹ ਤੱਕ ਪਾਸ ਹੈ। ਠੀਕ ਹੈ।
ਹਾਂ ਜੀ।
ਕਿੰਨੇ ਦੀ ਬਣੂ ਇਹ ਗੱਡੀ ਫਿਰ?
ਪੱਟੀ ਇਹ ਇੱਕ ਪਝੱਤਰ ਦੀ ਦੇ ਦਾਂਗੇ ਤੇ ਲੋਏ ਟਾਇਰ ਪਾ ਕੇ ਦਵਾਂਗੇ ਇਹਨੂੰ।
ਮਾਡਲ
ਦੋ ਹਜ਼ਾਰ ਪੰਜ।
ਪੰਜ ਮਾਡਲ, ਓਕੇ।
ਹਾਂ।
ਤੇ ਜਿਹੜੀ ਇੱਕ ਉਧਰਲੇ ਪਾਸੇ ਖੜੀ ਆ ਬਈ ਆ ਆ ਆ ਕਰੂਜ਼
ਇਹ ਇਹ ਬਾਈ ਨਵੀਂ ਕਾਰ ਆ, ਕਰੂਜ਼ ਆ ਇਹ, ਤੇ ਸਨਰੂਫ ਵਾਲੀ ਆ, ਤੇ ਲੋਏ ਟਾਇਰ ਨਵੇਂ, ਕਾਰ ਸਾਰੀ ਓਰੀਜਨਲ ਬੰਪਰ ਟੂ ਬੰਪਰ, ਸਾਰੀ ਓਰੀਜਨਲ ਕਾਰ ਆ।
ਹਾਂ, ਠੀਕ ਹੈ ਜੀ। ਅੱਛਾ,
ਬੰਪਰ ਟੱਚਿੰਗ ਹੈਗੇ ਆ, ਪਰ ਤਕਰੀਬਨ ਸਾਰੀ ਓਰੀਜਨਲ ਆ।
ਹੂੰ ਜੀ।
ਹਾਂ ਜੀ, ਬੰਪਰ ਚਲੋ ਆਪਾਂ
ਨੰਬਰ ਇਹਦਾ ਪੀ ਬੀ ਜ਼ੀਰੋ ਨੌਂ ਹੈ।
ਇਹਦਾ ਨੌ।
ਓਨਰ ਕਿਵੇਂ ਹੋਏ ਇਹ?
ਓਨਰ ਪਹਿਲੇ, ਫਸਟ ਓਨਰ।
ਫਸਟ ਓਨਰ ਹੈ। ਇਹਦੀ ਕੀ ਡਿਮਾਂਡ ਆ ਬਈ ਗੱਡੀ ਦੀ?
ਇਹਦੀ ਡਿਮਾਂਡ ਹੈਗੀ ਚਾਰ ਲੱਖ ਰੁਪਈਆ ਭੱਟੀ ਵਾ, ਬਾਕੀ ਮਾਣ ਤਾਣ ਕਰ ਦਾਂਗੇ।
ਚਾਰ ਲੱਖ।
ਹਾਂ ਜੀ।
ਮਾਡਲ ਦੱਸਿਆ?
ਦੋ ਹਜ਼ਾਰ ਤੇਰਾਂ, ਤੇਰਾਂ ਰਜਿਸਟਰ ਚੌਦਾਂ,
ਤੇਰਾਂ ਮਾਡਲ ਹੈ ਧਰਮੇ, ਚਾਰ ਲੱਖ ਰੁਪਈਆ ਡਿਮਾਂਡ ਹੈ ਗੱਡੀ ਦੀ।
ਰਜਿਸਟਰ ਚੌਦਾਂ ਆ। ਤੇ ਕਾਰ ਯਾਨੀ ਕਿ ਯਾਰ ਓਡੀ ਦੇ ਇੰਜਣ ਵਾਲੀ ਆ ਇਹ, ਬਹੁਤ ਵਧੀਆ ਕਾਰ ਆ, ਯਾਨੀ ਕਿ ਕੋਈ ਜਿੰਨੀ ਸਿਫਤ ਕਰ ਲਓ ਉਨੀ ਥੋੜੀ।
ਅੱਛਾ, ਹੂੰ, ਠੀਕ ਹੈ। ਹੂੰ, ਕਰਵਾਤੀ ਚੈੱਕ।
ਲੋਏ ਟਾਇਰ ਦਿਖਾ ਦੀ ਬਾਈ, ਐਕਸਟਰਾ ਲੱਗੇ ਆ।
ਹੂੰ। ਤੇ ਬਈ ਜਿਹੜੀ ਉਹ ਖੜੀ ਆ ਉਧਰਲੇ ਪਾਸੇ ਫੋਰਚੂਨਰ, ਆਹ ਵਾਲੀ,
ਬਾਈ। ਇਹ ਦੋ ਹਜ਼ਾਰ ਤੇਰਾਂ ਮਾਡਲ ਆ, ਇਹ ਵੀ ਤੇਰਾਂ ਮਾਡਲ ਆ।
ਆਹ ਵਾਲੀ ਤੇਰਾਂ ਮਾਡਲ। ਹੂੰ,
ਇਹਦੇ ਟਾਇਰ ਲੋਏ ਨਵੇਂ ਆ, ਅੰਦਰੋਂ ਦਿਖਾਈ ਮੈਟ, ਸੀਟ ਕਵਰ ਤੇ ਬੈਟਰੀ, ਤੇ ਯਾਨੀ ਕਿ ਬਹੁਤ ਨਵੀਂ ਕਾਰ ਆ, ਲਾਈਟਾਂ ਸੈਟਾਂ ਬਹੁਤ ਵਧੀਆ ਕਾਰ ਮੇਨਟੇਨ ਆ, ਸਾਰੀ ਰੀਨਲ ਆ, ਪਹਿਲੇ ਨਾਂ ਦੀ ਆ, ਪਹਿਲੇ ਨਾਂ ਆ।
ਹਾਂਜੀ, ਹੂੰ ਜੀ, ਹੂੰ। ਅੱਛਾ, ਇਹ ਇਹ ਕਿੰਨੇ ਦੀ ਬਣੂ?
ਬਾਈ ਇਹਦਾ ਸਾਢੇ ਕੁ ਅੱਠ ਲੱਖ ਰੁਪਏ ਦੀ ਦੇਵਾਂਗੇ ਕਾਰ ਇਹ, ਸਾਢੇ ਅੱਠ ਲੱਖ ਦੀ, ਤੇ ਸਾਰੀ ਰੀਨਲ ਆ, ਪਹਿਲੇ ਨਾਂ ਦੀ ਆ, ਆਟੋਮੈਟਿਕ, ਆਟੋਮੈਟਿਕ।
ਤੇਰਾਂ ਮਾਡਲ ਸਾਢੇ ਅੱਠ ਲੱਖ ਦੀ। ਓਕੇ, ਆਟੋਮੈਟਿਕ ਹੈ ਨਾ? ਆਟੋਮੈਟਿਕ ਹੈ ਧਰਮ।
ਇਹਦਾ ਲੌਕ ਨਹੀਂ ਖੋਲਿਆ ਮੁੰਡੇ ਨੇ, ਖੋਲਿਆ ਸੀ ਦੁਬਾਰਾ ਉਹ ਲੌਕ ਹੋ ਗਈ।
ਓਕੇ ਓਕੇ ਓਕੇ,
ਅੰਦਰੋਂ ਬਹੁਤ ਨਵੀਂ ਆ ਕਾਰ, ਮੈਟ ਵਗੈਰਾ ਸਾਰੇ ਹੋਰ ਡੀ ਰੱਖੇ ਆ।
ਠੀਕ। ਤੇ ਜਿਹੜੀ ਆਹ ਖੜੀ ਆ ਵੀ, ਆਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਬਾਰਾਂ।
ਬਾਰਾਂ ਮਾਡਲ ਹੈ।
ਹਾਂ, ਇਹ ਤਾਂ ਹੀ ਆਪਾਂ ਪਹਿਲਾਂ ਵੀ ਐਡ ਕੀਤੀ ਸੀ।
ਹਾਂ, ਪਿਛਲੀ ਵੀਡੀਓ ਚ ਪਾਈ ਤੀ। ਇਹ ਇਹ ਕਿੰਨੇ ਦੀ ਦੇਣੀ ਆ?
ਇਹ ਦੇਣੀ ਦੋ ਨੱਬੇ ਦੀ।
ਦੋ ਲੱਖ ਨੱਬੇ ਹਜ਼ਾਰ ਦੀ।
ਹਾਂ, ਇਹਦੇ ਟਾਇਰ ਦੋ ਪਾਉਣੇ ਆ।
ਤੇ ਜਿਹੜੀ ਆਹ ਖੜੀ ਹੈ ਆਹ, ਇਹ ਸੇਲ ਹੋ ਗਈ।
ਇਹ ਸੇਲ ਹੋ ਗਈ ਬਾਈ। ਹਾਂ ਜੀ।
ਜਿਹੜੀ ਆਹ ਵਰਨਾ ਖੜੀ ਹੈ,
ਇਹ ਦੋ ਹਜ਼ਾਰ ਤੇਰਾਂ ਆ।
ਇਹਦਾ ਕੀ ਰੇਟ ਹੈ?
ਇਹਦਾ ਸਾਢੇ ਤਿੰਨ ਆ ਬਾਈ।
ਸਾਢੇ ਤਿੰਨ ਲੱਖ, ਤੇਰਾਂ ਮਾਡਲ ਦਾ।
ਹਾਂ, ਉਹਦਾ ਤੈਨੂੰ ਹੀ ਦੇ ਦੇਣੀ ਆ। ਉਹਨੂੰ ਪਾ ਦੂਜਾ ਕਰਾ ਲੈਂਦੇ, ਆਨਲਾਈਨ ਹੋ ਜਾਣੀ ਆ ਤੇ ਲੈ ਜੀ।
ਠੀਕ ਹੈ। ਚਲ ਜੇ ਕੋਈ ਹੋਰ ਸੱਜਣ ਨੇ ਲੈ ਜਾਣੀ ਹੋਵੇ ਫਿਰ ਕਿੰਨੇ ਦੇਵਾਂਗੇ?
ਫਿਰ ਦੋ ਸੱਠ ਦੀ ਆ।
ਦੋ ਲੱਖ ਸੱਠ ਹਜ਼ਾਰ ਦੀ। ਓਕੇ। ਤੇ ਹੁਣ ਜੇ ਗੱਲ ਕਰੀਏ, ਆਹ ਤਾਂ ਸਾਰੀਆਂ ਹੋ ਗਈਆਂ ਹਨਾ, ਜਿਹੜੀ ਉਹ ਆ ਖੜੀ ਐਕਸ ਯੂ ਵੀ ਉਧਰ ਬਈ?
ਬਾਈ ਹੋ ਗਿਆ ਬਾਈ, ਉਹ ਬਾਰਾਂ ਮਾਡਲ ਆ ਤੇ ਉਹਦੀ ਵੀ ਸਾਈ ਆਈਓ ਆ।
ਅੱਛਾ ਅੱਛਾ, ਇਹਦੀ ਸਾਈ ਆ ਗਈ।
ਹਾਂ ਜੀ।
ਜਿਹੜੀ ਉਹ ਸਵਿਫਟ ਖੜੀ ਆ,
ਉਹ ਦੋ ਹਜ਼ਾਰ ਤੇਰਾਂ ਆ, ਤੇਰਾਂ ਮਾਡਲ ਆ।
ਇਹ ਤੇਰਾਂ ਮਾਡਲ ਹੈ। ਓਕੇ, ਇਹ ਇਹਦੇ ਕੀ ਡਿਮਾਂਡ ਹੈ?
ਇਹਦੀ ਡਿਮਾਂਡ ਹੈਗੀ ਦੋ ਪਚਾਸੀ,
ਦੋ ਲੱਖ ਤੇ ਪਚਾਸੀ ਹਜ਼ਾਰ, ਦੋ ਹਜ਼ਾਰ ਤੇਰਾਂ ਮਾਡਲ।
ਤੇਰਾਂ ਮਾਡਲ।
ਕੰਡੀਸ਼ਨ ਦੀ ਓਰੀਜਨਲ ਹੈ ਇਹ?
ਨਹੀਂ, ਟਚਿੰਗ ਹੈਗੀ ਥੋੜੀ ਬਹੁਤੀ ਭੱਟੀ ਦਾ।
ਅੱਛਾ, ਓਕੇ।
ਹਾਂ,
ਤੇ ਲੈ ਮਿੱਤਰੋ, ਫਟਾਫਟ ਆਜੋ ਪਿੰਡ ਗੰਨਾ ਤੇ ਡਿਸਟ੍ਰਿਕਟ ਆਪਾਂ ਨੂੰ ਜਲੰਧਰ ਪੈ ਜਾਂਦਾ ਬਈ।
ਜਲੰਧਰ।
ਜਲੰਧਰ ਜ਼ਿਲ੍ਹੇ ਦਾ ਪਿੰਡ ਹੈ ਗੰਨਾ ਤੇ ਨੇੜੇ ਪੈ ਜਾਂਦਾ ਫਿਲੌਰ ਤਲਬਨ ਰੋਡ ਤੇ ਪਹਿਲਾ ਪਿੰਡ ਗੰਨਾ। ਨਾਮ ਬਾਈ ਦਾ ਸੁੱਖਾ। ਤੇ ਜੇ ਕਿਸੇ ਸੱਜਣ ਨੇ ਕੋਈ ਵੀ ਗੱਡੀ ਖਰੀਦਣੀ ਹੈ, ਨੰਬਰ ਆਪਾਂ ਬਾਈ ਦਾ ਕੈਪਸ਼ਨ ਦੇ ਵਿੱਚ ਲਿਖਤਾ, ਬਸ ਸੰਪਰਕ ਕਰੋ। ਜੇ ਤੁਸੀਂ ਕੋਈ ਗੱਡੀ ਸੇਲ ਕਰਨੀ ਹੁੰਦੀ ਹੈ ਤਾਂ ਵੀ ਬਾਈ ਨਾਲ ਸੰਪਰਕ ਕਰਿਆ ਕਰੋ। ਬਾਈ ਦਾ ਘਰ ਹੀ ਕੰਮ ਹੈ ਤੇ ਕੋਈ ਇਹਦਾ ਸੜਕ ਦੇ ਉੱਪਰ ਸ਼ੋਰੂਮ ਨਹੀਂ, ਬਸ ਇੱਥੇ ਸਾਰੀਆਂ ਗੱਡੀਆਂ ਆਹ ਹਵੇਲੀ ਦੇ ਵਿੱਚ ਹੀ ਖੜੀਆਂ ਹੁੰਦੀਆਂ ਨੇ। ਕਰੋ ਸੰਪਰਕ ਬਾਈ ਨਾਲ।